ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਵਿੱਚ ਜੇਕਰ ਵਿਧਾਨ ਸਭਾ ਚੋਣਾਂ ਅੱਜ ਹੋ ਜਾਣ ਤਾਂ ਆਮ ਆਦਮੀ ਪਾਰਟੀ ਨੂੰ ਸਿਰਫ ਪੰਜ ਤੋਂ ਸੱਤ ਸੀਟਾਂ ਮਿਲਣਗੀਆਂ। ਕਿਹੜੇ ਕਿਹੜੇ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲਣਗੀਆਂ? ਪਚਾਸੀ ਸੀਟਾਂ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰੇਗੀ। ਇਹ ਵੱਡੇ ਖੁਲਾਸੇ ਕੀਤੇ ਨੇ ਇੱਕ ਸੀਨੀਅਰ ਲੀਡਰ ਜੋ ਆਪਣੀ ਹੀ ਪਾਰਟੀ ਦੇ, ਜਿਨ੍ਹਾਂ ਨੇ ਉਹ ਸਾਰੇ ਵਿਧਾਇਕ ਔਰ ਮੰਤਰੀਆਂ ਦੇ ਬਾਰੇ ਦੱਸਿਆ ਜਿਹੜੇ ਖੁਦ ਚੋਣਾਂ ਹਾਰਨਗੇ, ਜਿਨ੍ਹਾਂ ਦੇ ਹਲਕਿਆਂ ਦੇ ਵਿੱਚ ਬਿਲਕੁਲ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਖੁਦ ਆਪਣੀ ਸੀਟ ਨਹੀਂ ਬਚਾ ਪਾਉਣਗੇ, ਇਸ ਨੂੰ ਲੈ ਕੇ ਉਸ ਲੀਡਰ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ, ਜੋ ਕਿ ਲੁਧਿਆਣਾ ਦੀ ਉਪ ਚੋਣ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਲੁਧਿਆਣਾ ਦੀ ਉਪ ਚੋਣ ਵਕਾਰ ਦਾ ਸਵਾਲ ਬਣੀ ਹੋਈ ਹੈ ਸੱਤਾਧਾਰੀ ਪਾਰਟੀ ਲਈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਆਪਣੀ ਹੀ ਸਰਕਾਰ ਦੇ ਖਿਲਾਫ ਜੋ ਮੋਰਚੇ ਖੋਲ੍ਹੇ ਹੋਏ ਨੇ, ਕੰਵਰ ਵਿਜੇ ਪ੍ਰਤਾਪ ਸਿੰਘ ਜਾਂ ਹੋਰ ਲੀਡਰ ਜਿਹੜੇ ਆਪਣੀ ਹੀ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਬਹੁਤ ਸਾਰੇ ਜਿਹੜੇ ਹੇਠਲੇ ਪੱਧਰ ਦੇ ਲੀਡਰ ਨੇ, ਉਹ ਵੀ ਜਿਹੜਾ ਖੁੱਲ੍ਹ ਕੇ ਮੀਡੀਆ ਦੇ ਵਿੱਚ ਆਪਣੀ ਸਰਕਾਰ ਦੇ ਖਿਲਾਫ ਲਗਾਤਾਰ ਤੰਜ ਕੱਸ ਰਹੇ ਨੇ, ਜਿਵੇਂ ਦਿੱਲੀ ਵਾਲਿਆਂ ਦਾ ਪੰਜਾਬ ਦੇ ਉੱਪਰ ਅਧਿਕਾਰ ਹੋ ਗਿਆ ਹੈ ਤੇ ਪੰਜਾਬ ਵਾਲੇ ਜਿਹੜੇ ਲੀਡਰ ਨੇ, ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਗੱਡਿਆ ਸੀ, ਉਹਨਾਂ ਦਾ ਜਿਹੜਾ ਕਿ ਪੁੱਛ ਪ੍ਰਤੀਤ ਘਟੀ ਹੋਈ ਹੈ, ਉਹਨਾਂ ਨੂੰ ਬਹੁਤ ਪਿੱਛੇ ਕੀਤਾ ਹੋਇਆ। ਸਿਰਫ ਤੇ ਸਿਰਫ ਜੇ ਕੋਈ ਚੰਦ ਲੋਕ ਪੈਸੇ ਵਾਲੇ ਨੇ ਉਹਨਾਂ ਦੀ ਪੁੱਛ ਪ੍ਰਤੀਤ ਹੈ, ਬਾਕੀ ਸਾਰੇ ਬੈਕ ਸਾਈਡ ਲੱਗੇ ਹੋਏ ਨੇ ਔਰ ਦਿੱਲੀ ਵਾਲੇ ਇੱਥੇ ਹਾਵੀ ਹੋ ਰਹੇ ਨੇ। ਸੋ ਇਹਨਾਂ ਦਾ ਖੁਲਾਸਾ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਦੇ ਵੱਲੋਂ ਕੀਤਾ ਜਾ ਰਿਹਾ। ਉੱਥੇ ਬੀਜੇਪੀ ਦੇ ਸੀਨੀਅਰ ਲੀਡਰ ਕੇਵਲ ਸਿੰਘ ਢਿੱਲੋਂ ਨੇ ਵੀ ਇਹੀ ਵੱਡਾ ਦਾਅਵਾ ਕੀਤਾ ਹੈ ਕਿ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਵੀ ਸੀਟ ਤੋਂ ਜੇਕਰ ਉਹ ਚੋਣ ਲੜਦੇ ਨੇ ਤਾਂ ਉਹ ਆਪਣੀ ਸੀਟ ਨਹੀਂ ਬਚਾ ਪਾਉਣਗੇ। ਧੂਰੀ ਤੋਂ ਉਹਨਾਂ ਨੇ ਚੋਣ ਲੜੀ ਸੀ ਔਰ ਧੂਰੀ ਦੇ ਵਿੱਚ ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਕਦੇ ਸਾਰ ਨਹੀਂ ਲਈ। ਧੂਰੀ ਦੇ ਲੋਕ ਅੱਜ ਯਾਦ ਕਰ ਰਹੇ ਨੇ ਕਿ ਅਸੀਂ ਮੁੱਖ ਮੰਤਰੀ ਸਾਡੇ ਹਲਕੇ ਦਾ ਬਣਿਆ, ਪਰ ਸਾਡੇ ਹਲਕੇ ਦੇ ਵਿੱਚ ਅੱਜ ਜਿਹੜਾ ਕਿ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਸੋ ਬੀਜੇਪੀ ਦੇ ਲੀਡਰ ਕੇਵਲ ਸਿੰਘ ਢਿੱਲੋਂ ਨੇ ਇਹ ਦਾਅਵਾ ਕੀਤਾ ਕਿ ਜੇ ਅੱਜ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ ਪੰਜ ਤੋਂ ਸੱਤ ਸੀਟਾਂ ਦੇ ਉੱਪਰ ਹੀ ਸਿਰਫ ਆਪ ਨੂੰ ਜਿੱਤ ਦਰਜ ਹੋਵੇਗੀ। ਜਿਹੜੇ ਚੰਗੇ ਅਕਸ ਵਾਲੇ ਲੀਡਰ ਨੇ, ਜਿਹੜੇ ਆਪਣੇ ਹਲਕਿਆਂ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਲੀਡਰਾਂ ਦੀ ਜਿੱਤ ਹੋਵੇਗੀ, ਬਾਕੀ ਸਾਰੇ ਦੇ ਸਾਰੇ ਲੀਡਰ ਤੇ ਮੰਤਰੀ ਤੇ ਵਿਧਾਇਕ ਹਾਰਨਗੇ। ਸੋ ਲੋਕਾਂ ਦੇ ਵਿੱਚ ਇਸ ਪਾਰਟੀ ਨੇ ਆਪਣਾ ਜਿਹੜਾ ਸੱਚਾਈ ਤੋਂ ਬਹੁਤ ਕੋਹਾਂ ਦੂਰ ਹੈ, ਆਪਣਾ ਆਧਾਰ ਗਵਾ ਲਿਆ ਹੈ। ਢਿੱਲੋਂ ਨੇ ਇਹ ਕਿਹਾ ਕਿ ਜੋ ਅੱਜ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੱਡਾ ਵਿਸ਼ਵਾਸ ਕਰਕੇ ਆਪ ਦੀ ਸਰਕਾਰ ਨੂੰ ਸੱਤਾ ਵਿੱਚ ਲਿਆਂਦਾ ਸੀ, ਮੁੱਖ ਮੰਤਰੀ ਭਗਵੰਤ ਮਾਨ ਹਰ ਪੱਖ ਤੋਂ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਸਰਕਾਰ। ਸੋ ਪੰਜਾਬ ਨੂੰ ਮਾੜੇ ਹਾਲਾਤਾਂ ਵੱਲ ਧੱਕਿਆ ਜਾ ਰਿਹਾ ਹੈ। ਕੇਵਲ ਢਿੱਲੋਂ ਨੇ ਕਿਹਾ ਕਿ ਪੰਜਾਬ ਅੰਦਰ ਪੰਤਾਲੀ ਹਜ਼ਾਰ ਨੌਕਰੀਆਂ ਦੇਣ ਦੇ ਜਿਹੜੇ ਦਾਅਵੇ ਕਰਨ ਵਾਲੀ ਮਾਨ ਸਰਕਾਰ ਰੋਜ਼ਾਨਾ ਹੀ ਰੁਜ਼ਗਾਰ ਮੰਗ ਰਹੇ ਨੌਜਵਾਨਾਂ ਨੂੰ ਉਹਨਾਂ ਤੋਂ ਪੁਲਿਸ ਦੇ ਤੰਤਰ ਰਾਹੀਂ ਡਾਂਗਾਂ ਨਾਲ ਕੁੱਟ-ਕੁੱਟ ਕੇ ਭਜਾ ਰਹੀ ਹੈ, ਜਿਹੜਾ ਕਿ ਫੋਕੇ ਦਾਅਵੇ ਕੀਤੇ ਜਾ ਰਹੇ ਨੇ ਕਿ ਰੁਜ਼ਗਾਰ ਦਿੱਤਾ ਜਾ ਰਿਹਾ ਹੈ, ਜੋ ਅਸੀਂ ਲੈਟਰਾਂ ਵੰਡੀਆਂ ਜਾ ਰਹੀਆਂ ਨੇ ਰੁਜ਼ਗਾਰ ਦੀਆਂ, ਉਹ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਇੱਕ ਸ਼ੋਸ਼ਾ ਛੱਡਿਆ ਹੋਇਆ, ਕਿਸੇ ਵੀ ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਨਹੀਂ ਦਿੱਤਾ ਗਿਆ ਅਜੇ ਤੱਕ। ਜੋ ਚੰਨੀ ਸਰਕਾਰ ਦੇ ਵੇਲੇ ਪੋਸਟਾਂ ਕੱਢੀਆਂ ਗਈਆਂ ਸੀ, ਉਹ ਪੋਸਟਾਂ ਹੀ ਪੂਰੀਆਂ ਨਹੀਂ ਕਰ ਸਕੀ ਤੇ ਅਗਾਂਹ ਨਵੀਆਂ ਪੋਸਟਾਂ ਤਾਂ ਬਿਲਕੁਲ ਨਹੀਂ ਕੱਢੀਆਂ ਗਈਆਂ। ਸੋ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਬਾਰੇ ਗੱਲ ਕਰਦਿਆਂ ਉਹਨਾਂ ਕਿਹਾ ਕਿ ਚੋਣ ਵਿੱਚ ਭਾਜਪਾ ਬੜੀ ਤੇਜ਼ੀ ਨਾਲ ਉੱਭਰ ਕੇ ਵਿਰੋਧੀਆਂ ਨੂੰ ਪਛਾੜ ਰਹੀ ਹੈ, ਕਿਉਂਕਿ ਭਾਜਪਾ ਦੇ ਮੁਕਾਬਲੇ ਇੱਕ ਪਾਸੇ ਕਾਂਗਰਸ ਪਾਰਟੀ ਚੋਣ ਮੈਦਾਨ ਵਿੱਚ ਹੈ, ਜਿਸ ਦੇ ਅੰਦਰ ਕਰੀਬ ਪੰਦਰਾਂ ਤੋਂ ਸੋਲਾਂ ਆਗੂਆਂ ਵਿਚਾਲੇ ਮੁੱਖ ਮੰਤਰੀ ਬਣਨ ਦੀ ਦੌੜ ਲੱਗੀ ਹੋਈ ਹੈ। ਕਾਂਗਰਸ ਪਾਰਟੀ ਦੇ ਵਿੱਚ ਆਪਸੀ ਇੱਕ ਦੂਸਰੇ ਦੀ ਲੱਤਾਂ ਖਿੱਚਣ ਦਾ ਜਿਹੜਾ ਰਿਵਾਜ ਹੈ, ਉਹ ਹੁਣ ਵੀ ਜਾਰੀ ਹੈ। ਸੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਜਪਾ ਅੰਦਰ ਸਰਕਾਰ ਬਣੇਗੀ ਔਰ ਭਾਜਪਾ ਦੇ ਵਾਲੇ ਪਾਸੇ ਹੁਣ ਲੋਕ ਸ਼ਹਿਰੀ ਦੇ ਨਾਲ ਨਾਲ ਪੇਂਡੂ ਲੋਕਾਂ ਨੇ ਵੀ ਹੁਣ ਜਿਹੜਾ ਕਿ ਇਹ ਸਮਝ ਲਿਆ ਹੈ ਕਿ ਭਾਰਤੀ ਜਨਤਾ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਹੈ ਜੋ ਪੰਜਾਬ ਨੂੰ ਮੁੜ ਸੋਨੇ ਦੀ ਚਿੜੀ ਬਣਾ ਸਕਦੀ ਹੈ। ਉਹਨਾਂ ਦਾਅਵਾ ਕੀਤਾ ਕਿ ਜਿਸ ਸੂਬੇ ਵਿੱਚ ਭਾਜਪਾ ਦੀ ਸਰਕਾਰ ਹੈ, ਉੱਥੇ ਰਿਕਾਰਡ ਤੋੜ ਜਿਹੜਾ ਕਿ ਵਿਕਾਸ ਹੋ ਰਹੇ ਨੇ, ਜਿਸ ਤਰ੍ਹਾਂ ਯੂਪੀ ਦਾ ਜਾਂ ਹਰਿਆਣੇ ਦੀ ਉਹਨਾਂ ਨੇ ਉਦਾਹਰਨ ਦਿੱਤੀ। ਸੋ ਕੇਵਲ ਸਿੰਘ ਢਿੱਲੋਂ ਨੇ ਵੱਡਾ ਦਾਅਵਾ ਕੀਤਾ ਹੈ ਕਿ ਪੰਜਾਬ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਨ ਵਾਲੇ ਪਾਸੇ ਵਧ ਰਿਹਾ ਹੈ।